ਕਪੂਰਥਲਾ ਦੇ ਢਿਲਵਾਂ ਤੋਂ ਉੱਚਾ ਮਾਰਗ ਤੇ ਪਿੰਡ ਨੂਰਪੁਰ ਜਨੂਹਾ ਵਿਖੇ ਅੱਜ ਸਵੇਰੇ ਦੋ ਗੱਡੀਆਂ ਦੀ ਆਹਮੋ ਸਾਹਮਣੇ ਭਿਆਨਕ ਟੱਕਰ ਹੋ ਜਾਣ ਕਾਰਨ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ ਅਤੇ ਜਿਸ ਵਿੱਚ ਸਵਾਰ ਵਿਅਕਤੀ ਜ਼ਖਮੀ ਹੋ ਗਏ ਹਨ। ਪਰ ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਸਥਾਨ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਲਖਵਿੰਦਰ ਸਿੰਘ, ਜੋ ਕਿ ਆਪਣੀ ਇਨੋਵਾ ਗੱਡੀ ਨੰਬਰ PB 08 CS 5736 'ਚ ਸਵਾਰ ਹੋ ਕੇ ਢਿਲਵਾਂ ਤਰਫ ਆਪਣੇ ਪਿੰਡ ਜਾ ਰਹੇ ਸਨ, ਜਦੋਂ ਉਹ ਪਿੰਡ ਨੂਰਪੁਰ ਜਨੂਹਾ ਨੇੜੇ ਪੁੱਜੇ ਤਾਂ ਸਾਹਮਣੇ ਤੋਂ ਗਲਤ ਸਾਈਡ ਆ ਰਹੀ ਇੱਕ ਮਾਰੂਤੀ ਕਾਰ ਨੰਬਰ DL 7 CK 4730 ਨਾਲ ਟੱਕਰ ਹੋ ਗਈ, ਜਿਸ ਕਾਰਨ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ, ਪਰੰਤੂ ਕਿਸੇ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ। ਘਟਨਾ ਸਥਾਨ ਤੇ ਤੁਰੰਤ ਪਹੁੰਚੇ ਸੜਕ ਸੁਰੱਖਿਆ ਫੋਰਸ ਦੇ ASI Kuldeep Singh ਵੱਲੋਂ ਮਰੂਤੀ ਕਾਰ ਚਾਲਕ ਨੂੰ ਰਾਧਾ ਸੁਆਮੀ ਬਿਆਸ ਹਸਪਤਾਲ ਭੇਜਿਆ ਗਿਆ ਅਤੇ ਗੱਡੀਆਂ ਨੂੰ ਸਾਈਡ ਤੇ ਕਰਕੇ ਆਵਾਜਾਈ ਨੂੰ ਬਹਾਲ ਕਰਵਾਇਆ ਗਿਆ ਹੈ। ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਤੁਹਾਡਾ?
ਲਖਵਿੰਦਰ ਸਿੰਘ ਜੀ।
ਇਹ ਜਿਹੜੀ ਗੱਡੀ ਤੁਹਾਡੀ ਹਾਦਸਾਗ੍ਰਸਤ ਹੋਈ ਹੈ, ਕਿਵੇਂ ਹੋਈ ਹੈ?
ਇਹ ਅਸੀਂ ਉੱਥੋਂ ਆਉਣ ਡਏ ਜੀ ਸੁਰਖਪੁਰ ਤੋਂ ਜੀ, ਤੇ ਜਦੋਂ ਅਸੀਂ ਮੋੜ ਮੋੜਿਆ ਜੀ, ਸਾਨੂੰ ਪਤਾ ਨਹੀਂ ਲੱਗਾ ਜੀ, ਇੱਧਰੋਂ ਗੱਡੀ ਆ ਰਹੀ ਸੀ। ਅਸੀਂ ਆਪ ਸਹੀ ਹੌਲੀ ਸਪੀਡ 'ਤੇ ਜਾ ਰਹੇ ਸੀ ਤੇ ਇਹ ਗੱਡੀਆਂ ਦੇ ਗੱਡੀਆਂ ਵਿੱਚ ਵੱਜੀਆਂ। ਮੁੜ ਕੇ ਸਾਰੀ ਜਨਤਾ ਨੇ ਆਣ ਕੇ ਸਾਨੂੰ ਵਿੱਚੋਂ ਕੱਢਿਆ ਜੀ, ਤੇ ਸੱਟਾਂ ਸੁੱਟਾਂ ਲੱਗੀਆਂ ਜੀ, ਆਹ ਬਾਂਹ 'ਤੇ ਸੱਟ ਵਾ ਜੀ।
ਕਿੰਨੇ ਜਾਣੇ ਸਵਾਰ ਸੀ ਤੁਸੀਂ ਤੁਹਾਡੀ ਗੱਡੀ 'ਚ?
ਦੋ ਜਣੇ ਸੀ ਜੀ।
ਅੱਛਾ, ਤੇ ਦੂਸਰੀ ਜਿਹੜੀ ਸਾਹਮਣੇ ਤੋਂ ਗੱਡੀ ਟਕਰਾਈ ਆ, ਉਹ ਕਿਹੜੀ ਗੱਡੀ ਸੀਗੀ?
ਕੀ ਨਾਂ ਗੱਡੀ ਦਾ ਜੀ?
ਅੱਛਾ, ਚਲੋ ਕੋਈ ਨਹੀਂ। ਉਹ ਠੀਕ ਠਾਕ ਆ?
ਹਾਂਜੀ, ਉਹ ਨਹੀਂ, ਸੈਂਟਰੋ ਸੀ ਤੇ ਉਹਨੂੰ ਲੈ ਗਏ ਬਿਆਸ ਹਸਪੀਟਲ, ਆਣ ਕੇ ਐਂਬੂਲੈਂਸ ਆਈ ਸੀ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਸੜਕ ਸੁਰੱਖਿਆ ਫੋਰਸ ਟਾਈਮ ਨਾਲ ਪਹੁੰਚ ਗਈ ਹੈ ਤੁਹਾਡੇ ਕੋਲ?
ਹਾਂਜੀ, ਪੁਲਿਸ ਵਾਲੇ ਆ ਗਏ ਸੀ ਟਾਈਮ ਨਾਲ।
ਠੀਕ ਹੈ।
ਹਾਂਜੀ, ਤਿੰਨ ਵੀਰ ਆ ਗਏ ਟਾਈਮ ਸਿਰ ਜੀ।
ਠੀਕ। ਜਿਹੜਾ ਦੂਜੀ ਗੱਡੀ 'ਚ ਫੱਟੜ ਹੋਇਆ, ਉਹਨੂੰ ਹਸਪਤਾਲ ਲਿਜਾਇਆ ਗਿਆ?
ਉਹਨੂੰ ਬਿਆਸ ਹਸਪੀਟਲ ਲੈ ਗਏ ਆ ਜੀ।
ਹਾਂਜੀ ਸਰ, ਕੀ ਤੁਹਾਡਾ ਨਾਮ, ਕਿਸ ਜਗ੍ਹਾ ਤੇ ਆਏ ਹੋ?
ASI Kuldeep Singh, ਸੜਕ ਸੁਰੱਖਿਆ ਫੋਰਸ ਬਿਆਸ ਤੋਂ ਦਿਆਲਪੁਰ ਮੈਂ ਡਿਊਟੀ ਕਰਦਾ ਜੀ। ਸਵੇਰੇ ਇੱਕ ਕਾਲ ਆਈ ਸੀਗੀ 112 ਤੋਂ ਵੀ ਪਿੰਡ ਨੂਰਪੁਰ ਜਨੂਆ ਕੋਈ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਸੀਗਾ। ਤੇ ਸਾਡਾ ਵੈਸੇ ਏਰੀਆ ਨਹੀਂ ਪੈਂਦਾ ਜੀ, ਇੱਥੋਂ 7 ਕਿਲੋਮੀਟਰ ਸਾਡਾ ਏਰੀਆ ਸ਼ੁਰੂ ਆ, ਪਰ ਇੱਕ ਇਨਸਾਨੀਅਤ ਤੌਰ ਤੇ ਆਪਾਂ ਆਣ ਕੇ ਤੇ ਉਹਦਾ ਗੱਡੀਆਂ ਸਿੱਧੀਆਂ ਕਰਾਈਆਂ। ਜ਼ਖਮੀ ਜਿਹੜਾ ਸੀਗਾ ਉਹਦੀ ਲੱਤ ਟੁੱਟ ਗਈ, ਪੱਟ ਤੋਂ ਲੱਤ ਟੁੱਟ ਗਈ ਆ, ਤੇ ਉਹਨੂੰ ਹਸਪੀਟਲ ਜਿਹੜਾ ਵਾ ਭੇਜ ਦਿੱਤਾ ਗਿਆ ਐਂਬੂਲੈਂਸ ਦੇ ਦੁਆਰਾ। ਤੇ ਗੱਡੀਆਂ ਹੁਣ ਸਾਈਡ ਤੇ ਕਰਵਾ ਕੇ ਤੇ ਰੂਟ ਕਲੀਅਰ ਕਰਾਤਾ ਜੀ, ਬਸ।